ਪੂਰੇ ਸਾਢੇ ਤਿੰਨ ਸਾਲ ਤੋਂ ਜਿਹੜੇ ਮੈਂਬਰ ਸਾਡੇ ਬਾਈ ਜਿੱਤ ਕੇ ਆਏ ਸਨ ਔਰ ਉਸ ਤੋਂ ਬਾਅਦ ਤਿੰਨ ਮੈਂਬਰ ਜਿਹੜੇ ਸਨ, ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਸਨ, ਉਹਨਾਂ ਦੇ ਪੰਜੀ ਤੋਂ ਬਾਅਦ ਇਹਨਾਂ ਨੂੰ ਹਰ ਵਕਤ ਆਪਣੀ ਹਾਰ ਦਾ ਜਿਹੜਾ ਸੀ ਡਰ ਸਤਾਉਂਦਾ ਰਿਹਾ। ਅਸੀਂ ਬੜੀ ਕੋਸ਼ਿਸ਼ ਕੀਤੀ, ਪਰ ਗੱਲ ਇਹ ਹੈਗੀ ਕਿ ਗੁਰੂ ਦੀ ਗੋਲਕ ਜਿਸ ਤਰ੍ਹਾਂ ਇਹ ਵਰਤਨ, ਮੈਂ ਇਹ ਕਹਿਣ ਤੋਂ ਗੁਰੇਜ਼ ਨਹੀਂ ਕਰਾਂਗਾ, ਸੱਠ ਲੱਖ, ਚਾਲੀ ਲੱਖ, ਵੀਹ ਲੱਖ, ਤੀਹ ਲੱਖ, ਔਰ ਇਹਨਾਂ ਦੇ ਮੈਂਬਰਾਂ ਨੇ ਮੇਰੇ ਕੋਲੋਂ ਅਠਾਈ ਲੱਖ, ਤੀਹ ਤੀਹ ਲੱਖ ਰੁਪਏ ਲੈ ਕੇ ਵੋਟ ਮੈਨੂੰ ਪਾਉਣ ਦਾ ਕੀਤਾ। ਇਹਨਾਂ ਨੂੰ ਡਰ ਸੀ ਕਿ ਜੇ ਇਹ ਉੱਨੀ ਵੀਹ ਤੇ ਵੀ ਰਹੇ, ਇੱਕੀ ਤੇ ਵੀ ਰਹੇ, ਤੇ ਅਸੀਂ ਅਸੀਂ ਹਾਰ ਜਾਣਾ ਹੈ, ਅਸੀਂ ਨਹੀਂ ਜਿੱਤ ਸਕਦੇ। ਪਰ ਜੋ ਇਹਨਾਂ ਨੇ ਕੀਤਾ, ਟੀਚਰਾਂ ਦੀਆਂ ਤਨਖਾਹਾਂ ਦੇਣ ਜੋਗੇ ਇਹਨਾਂ ਕੋਲ ਪੈਸੇ ਨਹੀਂ ਹੈਗੇ, ਪਰ ਮੈਂਬਰਾਂ ਦੀਆਂ ਜ਼ਰੂਰਤਾਂ ਭਰਨ ਵਾਸਤੇ ਇਹਨਾਂ ਕੋਲ ਢੇਰ ਸਾਰੇ ਪੈਸੇ ਨੇ। ਕੋਈ ਐਸਾ ਮੈਂਬਰ ਜਿਹੜਾ ਸਾਡੇ ਚੋਂ ਗਿਆ ਹੈ, ਕੋਈ ਨਹੀਂ ਕਹਿ ਸਕਦਾ। ਕਿਸੇ ਨੇ ਆਪਣੀ ਨੂੰਹ ਲਵਾ ਲਈ ਹੈ, ਕਿਸੇ ਨੇ ਪੈਸੇ ਲਵਾ ਲੈਣ, ਕਿਸੇ ਨੇ ਆਪਣੀ ਭੈਣ ਦਾ ਅੱਸੀ ਲੱਖ ਰੁਪਈਆ ਇਹਨਾਂ ਕੋਲ ਲੈ ਲਿਆ, ਜੀ ਮੈਨੂੰ ਅੱਸੀ ਲੱਖ ਰੁਪਈਆ ਤੁਸੀਂ ਦੇਣਾ, ਪਿਛਲਾ ਦਿਓ। ਹਰ ਤਰ੍ਹਾਂ ਦੀ ਕੁਕਰਮ ਇਹਨਾਂ ਨੇ ਕੀਤੇ ਨੇ ਦਿੱਲੀ ਕਮੇਟੀ ਤੇ ਕਾਬਜ ਰਹਿਣ ਲਈ, ਤਾਂ ਕਿ ਗੁਰੂ ਦੀ ਗੋਲਕ ਨੂੰ ਦੱਬ ਕੇ ਲੁੱਟ ਕੇ ਤੇ ਲੋਕਾਂ 'ਚ, ਮੈਂਬਰਾਂ 'ਚ ਵੰਡਿਆ ਜਾਵੇ ਤੇ ਅਸੀਂ ਇੱਥੇ ਕਬਜ਼ੇ ਕਰਕੇ ਸਰਕਾਰ ਦੇ ਹੱਥ 'ਚ ਗੁਰਦੁਆਰੇ ਦੇ ਕੇ ਆਪਣਾ ਕੰਮ ਪੂਰਾ ਕਰੀਏ। ਮੈਂ ਇਹ ਤੁਹਾਡੇ ਰਾਹੀਂ ਇਹ ਬੇਨਤੀ ਕਰਨੀ ਚਾਹੁੰਦਾ ਸਰਕਾਰ ਨੂੰ ਕਿ ਮੈਂ ਇਹ ਬੇਨਤੀ ਕਰਨੀ ਚਾਹੁੰਦਾ ਸਰਕਾਰ ਨੂੰ, ਤੁਸੀਂ ਇਹਨਾਂ ਹੱਥ ਖੇਡ ਜਾਓ, ਜੋ ਇਹਨਾਂ ਦੇ ਹੱਥ ਖੇਡ ਜਾਓ, ਸਾਨੂੰ ਕੋਈ ਨਹੀਂ, ਪਰ ਜਿਹੜੇ ਕਰਮ ਰਕਾਬਗੰਜ ਸਾਹਿਬ, ਬੰਗਲਾ ਸਾਹਿਬ, ਸੀਸਗੰਜ ਸਾਹਿਬ, ਨਾਨਕ ਪਿਓ ਸਾਹਿਬ ਹੋਏ ਨੇ, ਉਹਨਾਂ ਦੀ ਇਨਕੁਆਇਰੀ ਕਰਾ ਲਓ। ਇਹ ਜੇ ਕੁਕਰਮ ਕਰਨ ਵਾਲੇ, ਜੇ ਤੁਸੀਂ ਇਹਨਾਂ ਦੀ ਵਾਗਡੋਰ ਰੱਖੋਗੇ, ਇਹਨਾਂ ਨੂੰ ਤਾਕਤ ਦਿਓਗੇ, ਤੇ ਮੈਂ ਇਹ ਕਹਿ ਸਕਦਾ ਤੁਹਾਡਾ ਵਕਤ ਵੀ ਥੋੜਾ ਫਿਰ ਇੱਥੇ ਰਾਜ ਕਰਨ ਦਾ। ਜਿਨ੍ਹਾਂ ਜਿਨ੍ਹਾਂ ਨੇ ਸਿੱਖਾਂ ਦੇ ਗੁਰਦੁਆਰਿਆਂ ਦੇ ਵਿੱਚ ਆਪਣੀ ਗੱਲ ਚਲਾਈ ਹੈ, ਮੈਨੂੰ ਇੱਕ ਦੱਸ ਦਿਓ ਜਿਹੜਾ ਜਿੰਦਾ ਬੈਠਾ ਹੋਵੇ। ਔਰ ਉਹਨਾਂ ਸਭ ਸਰਕਾਰਾਂ ਦਾ ਅੱਜ ਤੁਸੀਂ ਕਹਿ ਲਓ ਕਾਂਗਰਸ ਅੱਜ ਕਿੱਥੇ ਕਹਿ ਗਈ, ਤੁਹਾਡਾ ਹਸ਼ਰ ਵੀ ਕਾਂਗਰਸ ਵਰਗਾ ਨਾ ਹੋਵੇ। ਤੁਸੀਂ ਇਹਨਾਂ ਦਾ ਜਿਹੜੀ ਬਾਂਹ ਫੜ ਕੇ ਕੋਈ ਕੰਮ ਕਰਾਉਂਦੇ ਪਏ ਹੋ ਨਾ, ਉਹ ਛੱਡ ਦਿਓ। ਇਹ ਮੈਂ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ। ਇਸ ਨੂੰ ਸਾਨੂੰ ਇਹ ਨਾ ਸੁਣਨਾ ਅਸੀਂ ਕੋਈ ਚੇਤਾਵਨੀ ਦੇ ਰਹੇ ਹਾਂ।
ਬਈ ਤੁਸੀਂ ਸਰਕਾਰ 'ਚ ਬੈਠੇ ਹੋ, ਸਾਡਾ ਕੀ ਕਰੋਗੇ, ਸਾਨੂੰ ਅੰਦਰ ਕਰੋਗੇ। ਪਰ ਮੈਂ ਇਹ ਚਾਹੁੰਦਾ ਕਿ ਹਿੰਦੁਸਤਾਨ ਦੀ ਸਰਕਾਰ ਅੱਜ ਦੁਨੀਆ ਵਿੱਚ ਵਰਲਡ ਵਾਰ ਸੁੱਟ, ਤੁਸੀਂ ਉਸ ਪਾਸੇ ਜਾਂਦੇ ਹੋ। ਇਹਨਾਂ ਦਾ ਜਿਹੜੇ ਗੁਰੂ ਦੇ ਦੋਖੀ ਹੈਗੇ, ਸਿੱਖ ਦੇ ਦੋਖੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼੍ਰੋਮਣੀ ਅਕਾਲੀ ਦਲ ਦੀ ਸਾਰੀ ਟੀਮ ਅੱਠਵੇਂ ਗੁਰੂ ਨਾਨਕ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਦੇ ਦਰ ਤੇ ਆਈ ਹੈ। ਇਹ ਉਹ ਦਰ ਸੀ ਜਦੋਂ ਬਾਲਾ ਪ੍ਰੀਤਮ ਇੱਥੇ ਆਏ ਤੇ ਉਹਨਾਂ ਨੇ ਆਪਣੇ ਸਤਵੇਂ ਗੁਰੂ ਨਾਨਕ ਗੁਰੂ ਹਰਰਾਏ ਪਾਤਸ਼ਾਹ ਨੂੰ ਇੱਕ ਵਾਅਦਾ ਕੀਤਾ ਸੀ ਕਿ ਮਲੇਸ਼ ਦੇ ਮੱਥੇ ਨਹੀਂ ਲੱਗਾਂਗਾ। ਔਰ ਮਲੇਸ਼ ਦੇ ਮੱਥੇ ਕਿਉਂ ਨਹੀਂ ਲੱਗਾਂਗਾ? ਕਿਉਂਕਿ ਉਸ ਵੇਲੇ ਵੀ ਗੁਰੂ ਘਰ ਦੇ ਵਿੱਚੋਂ ਵੀ ਜਿਹੜੇ ਮੈਂ ਸਮਝਦਾ ਵਾਂ ਕਿ ਪਿੱਠ 'ਚ ਛੁਰੇ ਮਾਰਨ ਵਰਗੇ ਰਾਮ ਰਾਈਏ ਸੀ, ਉਹਨਾਂ ਨੇ ਬਾਣੀ ਦੇ ਅਰਥ ਬਦਲਤੇ ਸੀਗੇ। ਔਰ ਕਿੱਡੀ ਵੱਡੀ ਗੱਲ ਹੈ ਕਿ ਗੁਰੂ ਅੱਠਵੇਂ ਪਾਤਸ਼ਾਹ ਇਸ ਸਥਾਨ ਤੇ ਬੈਠਣ ਰਾਜਾ ਜੈ ਸਿੰਘ ਦੇ ਬੰਗਲੇ ਤੇ ਔਰ ਔਰੰਗਜ਼ੇਬ ਦੇ ਮੱਥੇ ਨਾ ਲੱਗਣ, ਉਸ ਨੂੰ ਦਰਸ਼ਨ ਨਾ ਦੇਣ। ਅੱਜ ਅਸੀਂ ਉਸੇ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਦੇ ਦਰ ਤੇ ਆਏ ਹਾਂ, ਅਰਦਾਸ ਕਰਨ ਆਏ ਹਾਂ। ਸੱਚੇ ਪਾਤਸ਼ਾਹ, ਅੱਜ ਸਾਡੇ ਵਿੱਚੋਂ ਵੀ ਜਿਹੜੇ ਮਲੇਸ਼ ਨੇ, ਸਾਡੇ ਵਿੱਚੋਂ ਵੀ ਜਿਹੜੇ ਰਾਮ ਰਾਈਏ ਨੇ, ਸਾਡੇ ਵਿੱਚੋਂ ਵੀ ਜਿਹੜੇ ਧੀਰ ਮਲੀਏ ਨੇ, ਅੱਜ ਉਹ ਸਰਕਾਰਾਂ ਦੀ ਪਿੱਠ ਠੋਕਦੇ ਪਏ ਨੇ। ਅੱਜ ਉਹ ਉਹਨਾਂ ਲੋਕਾਂ ਦੀ ਪਿੱਠ ਠੋਕ ਰਹੇ ਨੇ ਜਿਹੜੇ ਗੁਰੂ ਘਰ ਨੂੰ, ਅੱਜ ਗੁਰੂ ਦੀ ਸਿੱਖੀ ਨੂੰ ਚੈਲੰਜ ਕਰਦੇ ਪਏ ਨੇ, ਗੁਰੂ ਘਰਾਂ ਦੇ ਨਿਜ਼ਾਮ ਦੇ ਵਿੱਚ ਦਖਲ ਦਿੰਦੇ ਪਏ ਨੇ। ਮੈਂ ਸਮਝਦਾ ਸਾਡੀ ਲੜਾਈ ਉਸ ਸੋਚ ਦੇ ਨਾਲ ਹੈ ਔਰ ਸਰਕਾਰਾਂ ਨੂੰ ਇਹ ਕਹਿਣਾ ਚਾਹੁੰਦੇ ਆ ਕਿ ਜਿਸ ਤਰੀਕੇ ਨਾਲ ਤੁਹਾਡੇ ਵਜ਼ੀਰ ਇਹਨਾਂ ਦੀ ਪਿੱਠ ਠੋਕ ਰਹੇ ਨੇ ਔਰ ਗਲਤ ਫੈਸਲੇ ਕਰ ਰਹੇ ਨੇ, ਤੁਹਾਡਾ ਇੱਕੋ ਹੀ ਕੰਮ ਹੈ ਕਿ ਅਸੀਂ ਗੁਰੂ ਘਰ ਤੇ ਕਬਜ਼ੇ ਕਿੱਦਾਂ ਕਰਨੇ ਨੇ। ਮੈਂ ਸਮਝਦਾ ਵਾਂ ਕਿ ਇਸ ਗੁਰੂ ਘਰ ਤੇ ਕਬਜ਼ੇ ਇੰਦਰਾ ਗਾਂਧੀ ਨੇ ਸਰਕਾਰੀ ਬੋਰਡ ਬਣਾ ਕੇ ਕੀਤਾ ਸੀ। ਅਕਾਲੀ ਦਲ ਨੇ ਜਦੋਜਹਿਦ ਕੀਤਾ ਸੀ, ਗੋਡਿਆਂ 'ਚ ਡਿੱਗ ਕੇ ਮਾਫੀ ਮੰਗੀ ਸੀ ਇੰਦਰਾ ਨੇ ਔਰ ਇਲੈਕਸ਼ਨਾਂ ਕਰਾਈਆਂ, ਦੁਬਾਰਾ ਅਕਾਲੀ ਦਲ ਆਇਆ ਸੀਗਾ। ਇਹ ਜਿੰਨਾ ਮਰਜ਼ੀ ਡਿਲੇ ਕਰ ਲੈਣ, ਸੰਗਤ ਇਸ ਵੇਲੇ ਇਹਨਾਂ ਨੂੰ ਕੱਢਣਾ ਚਾਹੁੰਦੀ ਹੈ। ਮੈਂ ਸਮਝਦਾ ਇਸ ਸੰਗਤ ਦੇ ਵਿੱਚ ਗੁਰੂ ਦਾ ਜਿਹੜੀ ਸੋਚ ਹੈ ਉਹ ਵਰਤੇਗੀ। ਗੁਰੂ ਸਾਹਿਬ ਇਹਨਾਂ ਮਲੇਛਾਂ ਨੂੰ ਕਦੀ ਮਾਫ ਨਹੀਂ ਕਰਨਗੇ, ਜਿਨ੍ਹਾਂ ਦੇ ਰਾਜ ਦੇ ਵਿੱਚ ਗੁਰੂ ਘਰਾਂ, ਜਿੱਦਾਂ ਸਰਨਾ ਸਾਹਿਬ ਨੇ ਦੱਸਿਆ ਕਿ ਕਿਹੜੇ ਕਿਹੜੇ ਗੁਰੂ ਘਰ 'ਚ ਕਿਹੜੇ ਕੰਮ ਨਹੀਂ ਹੋਏ। ਸਾਡੇ ਸਕੂਲਾਂ ਦੇ ਹਾਲ ਕੀ ਹੈ, ਸਾਢੇ ਚਾਰ ਸੌ ਕਰੋੜ, ਇਹ ਮੈਨੇਜਮੈਂਟ ਕਾਹਦੀ ਕਰ ਰਹੇ ਨੇ?
ਅੱਜ ਗੁਰਦੁਆਰਾ ਰਕਾਬਗੰਜ ਸਾਹਿਬ 'ਚ ਬਹੁਤ ਵੱਡੀ ਅੱਗ ਲੱਗੀ ਹੈ ਉੱਥੋਂ ਦੇ ਟਰਾਂਸਫਾਰਮਰ 'ਚ ਬਿਜਲੀ ਦੇ ਨੂੰ, ਔਰ ਏਡੀ ਵੱਡੀ ਅੱਗ ਲੱਗੀ ਕਿ ਗੁਰੂ ਘਰ ਦਾ ਵੀ ਨੁਕਸਾਨ ਹੋ ਸਕਦਾ ਸੀਗਾ। ਔਰ ਜਿਹੜਾ ਸਟਾਫ ਹੈ ਬਿਜਲੀ ਦਾ, ਉਹ ਕਈ ਵਾਰੀ ਲਿਖ ਕੇ ਦੇ ਚੁੱਕਾ ਕਿ ਇਸ ਨੂੰ ਬਦਲਿਆ ਜਾਵੇ, ਲੋਡ ਇੰਨਾ ਜ਼ਿਆਦਾ ਨੁਕਸਾਨ ਹੋਏਗਾ, ਲੇਕਿਨ ਇਹਨਾਂ ਕੋਲ ਮੰਤਰੀਆਂ ਦੇ ਚਰਨ ਪਰਸਣ ਦਾ ਸਮੇਂ ਹੈਗਾ, ਇਹਨਾਂ ਕੋਲ ਗੁਰੂ ਦੀ ਗੋਲਕ ਚੋਂ ਮੈਂਬਰ ਖਰੀਦਣ ਦਾ ਸਮੇਂ ਹੈਗਾ, ਇਹ ਟਰਾਂਸਫਾਰਮਰ ਬਦਲਣ ਦਾ, ਇਹ ਟੀਮਾਂ ਦੇਣ ਦਾ, ਇਹ ਪ੍ਰੋਵੀਡੈਂਟ ਫੰਡ ਜੋ ਸਟਾਫ ਦਾ ਹੱਕ ਬਣਦਾ ਉਹ ਦੇਣ ਦਾ ਹੱਕ ਨਹੀਂ ਹੈ। ਕੱਲ ਸਾਡਾ ਡੈਲੀਗੇਸ਼ਨ ਪ੍ਰਧਾਨ ਮੰਤਰੀ ਕੋਲ ਜਾਏਗਾ, ਆਪਣੀ ਰਿਪਰੈਜ਼ੈਂਟੇਸ਼ਨ ਦੇ ਕੇ ਜਾਏਗਾ ਔਰ ਇੱਕ ਸਖਤ ਰਿਪਰੈਜ਼ੈਂਟੇਸ਼ਨ ਹੋਏਗੀ। ਮੈਂ ਸਮਝਦਾ ਸੀ ਪ੍ਰਧਾਨ ਮੰਤਰੀ ਨੂੰ ਸਰਨਾ ਸਾਹਿਬ, ਮੈਂ, ਅਸੀਂ ਸਾਰੇ ਖੁਦ ਦੇ ਕੇ ਆਵਾਂਗੇ।
ਪਿਛਲੇ ਪੂਰੇ ਸਾਢੇ ਤਿੰਨ ਸਾਲ ਤੋਂ ਜਿਹੜੇ ਮੈਂਬਰ ਸਾਡੇ ਬਾਈ ਜਿੱਤ ਕੇ ਆਏ ਸਨ ਔਰ ਉਸ ਤੋਂ ਬਾਅਦ ਤਿੰਨ ਮੈਂਬਰ ਜਿਹੜੇ ਸਨ, ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਸਨ, ਉਹਨਾਂ ਦੇ ਪੰਜੀ ਤੋਂ ਬਾਅਦ ਇਹਨਾਂ ਨੂੰ ਹਰ ਵਕਤ ਆਪਣੀ ਹਾਰ ਦਾ ਜਿਹੜਾ ਸੀ ਡਰ ਸਤਾਉਂਦਾ ਰਿਹਾ। ਅਸੀਂ ਬੜੀ ਕੋਸ਼ਿਸ਼ ਕੀਤੀ, ਪਰ ਗੱਲ ਇਹ ਹੈਗੀ ਕਿ ਗੁਰੂ ਦੀ ਗੋਲਕ ਜਿਸ ਤਰ੍ਹਾਂ ਇਹ ਵਰਤਨ, ਮੈਂ ਇਹ ਕਹਿਣ ਤੋਂ ਗੁਰੇਜ਼ ਨਹੀਂ ਕਰਾਂਗਾ, ਸੱਠ ਲੱਖ, ਚਾਲੀ ਲੱਖ, ਵੀਹ ਲੱਖ, ਤੀਹ ਲੱਖ, ਔਰ ਇਹਨਾਂ ਦੇ ਮੈਂਬਰਾਂ ਨੇ ਮੇਰੇ ਕੋਲੋਂ ਅਠਾਈ ਲੱਖ, ਤੀਹ ਤੀਹ ਲੱਖ ਰੁਪਏ ਲੈ ਕੇ ਵੋਟ ਮੈਨੂੰ ਪਾਉਣ ਦਾ ਕੀਤਾ। ਇਹਨਾਂ ਨੂੰ ਡਰ ਸੀ ਕਿ ਜੇ ਇਹ ਉੱਨੀ ਵੀਹ ਤੇ ਵੀ ਰਹੇ, ਇੱਕੀ ਤੇ ਵੀ ਰਹੇ, ਤੇ ਅਸੀਂ ਅਸੀਂ ਹਾਰ ਜਾਣਾ ਹੈ, ਅਸੀਂ ਨਹੀਂ ਜਿੱਤ ਸਕਦੇ। ਪਰ ਜੋ ਇਹਨਾਂ ਨੇ ਕੀਤਾ, ਟੀਚਰਾਂ ਦੀਆਂ ਤਨਖਾਹਾਂ ਦੇਣ ਜੋਗੇ ਇਹਨਾਂ ਕੋਲ ਪੈਸੇ ਨਹੀਂ ਹੈਗੇ, ਪਰ ਮੈਂਬਰਾਂ ਦੀਆਂ ਜ਼ਰੂਰਤਾਂ ਭਰਨ ਵਾਸਤੇ ਇਹਨਾਂ ਕੋਲ ਢੇਰ ਸਾਰੇ ਪੈਸੇ ਨੇ। ਕੋਈ ਐਸਾ ਮੈਂਬਰ ਜਿਹੜਾ ਸਾਡੇ ਚੋਂ ਗਿਆ ਹੈ, ਕੋਈ ਨਹੀਂ ਕਹਿ ਸਕਦਾ। ਕਿਸੇ ਨੇ ਆਪਣੀ ਨੂੰਹ ਲਵਾ ਲਈ ਹੈ, ਕਿਸੇ ਨੇ ਪੈਸੇ ਲਵਾ ਲੈਣ, ਕਿਸੇ ਨੇ ਆਪਣੀ ਭੈਣ ਦਾ ਅੱਸੀ ਲੱਖ ਰੁਪਈਆ ਇਹਨਾਂ ਕੋਲ ਲੈ ਲਿਆ ਜੀ, ਮੈਨੂੰ ਅੱਸੀ ਲੱਖ ਰੁਪਈਆ ਤੁਸੀਂ ਦੇਣਾ, ਪਿਛਲਾ ਦਿਓ। ਹਰ ਤਰ੍ਹਾਂ ਦੀ ਕੁਕਰਮ ਇਹਨਾਂ ਨੇ ਕੀਤੇ ਨੇ ਦਿੱਲੀ ਕਮੇਟੀ ਤੇ ਕਾਬਜ ਰਹਿਣ ਲਈ, ਤਾਂ ਕਿ ਗੁਰੂ ਦੀ ਗੋਲਕ ਨੂੰ ਦਬ ਕੇ ਲੁੱਟ ਕੇ ਤੇ ਲੋਕਾਂ 'ਚ ਮੈਂਬਰਾਂ 'ਚ ਵੰਡਿਆ ਜਾਵੇ ਤੇ ਅਸੀਂ ਇੱਥੇ ਕਬਜ਼ੇ ਕਰਕੇ ਸਰਕਾਰ ਦੇ ਹੱਥ 'ਚ ਗੁਰਦੁਆਰੇ ਦੇ ਕੇ ਆਪਣਾ ਕੰਮ ਪੂਰਾ ਕਰੀਏ। ਮੈਂ ਇਹ ਤੁਹਾਡੇ ਰਾਹੀਂ ਇਹ ਬੇਨਤੀ ਕਰਨੀ ਚਾਹੁੰਦਾ ਸਰਕਾਰ ਨੂੰ ਕਿ ਮੈਂ ਇਹ ਬੇਨਤੀ ਕਰਨੀ ਚਾਹੁੰਦਾ ਸਰਕਾਰ ਨੂੰ, ਤੁਸੀਂ ਇਹਨਾਂ ਹੱਥ ਖੇਡ ਜਾਓ, ਜੋ ਇਹਨਾਂ ਦੇ ਹੱਥ ਖੇਡ ਜਾਓ, ਸਾਨੂੰ ਕੋਈ ਨਹੀਂ, ਪਰ ਜਿਹੜੇ ਕਰਮ ਰਕਾਬਗੰਜ ਸਾਹਿਬ, ਬੰਗਲਾ ਸਾਹਿਬ,
ਸੀਸਗੰਜ ਸਾਹਿਬ,
ਸੀਸਗੰਜ ਸਾਹਿਬ, ਨਾਨਕ ਪਿਓ ਸਾਹਿਬ ਹੋਏ ਨੇ, ਉਹਨਾਂ ਦੀ ਇਨਕੁਆਇਰੀ ਕਰਾ ਲਓ। ਇਹ ਜੇ ਕੋਈ ਕਰਮ ਕਰਨ ਵਾਲੇ, ਜੇ ਤੁਸੀਂ ਇਹਨਾਂ ਦੀ ਵਾਗਡੋਰ ਰੱਖੋਗੇ, ਇਹਨਾਂ ਨੂੰ ਤਾਕਤ ਦਿਓਗੇ, ਤੇ ਮੈਂ ਇਹ ਕਹਿ ਸਕਦਾ ਤੁਹਾਡਾ ਵਕਤ ਵੀ ਥੋੜਾ ਫਿਰ ਇੱਥੇ ਰਾਜ ਕਰਨ ਦਾ। ਜਿਨ੍ਹਾਂ ਜਿਨ੍ਹਾਂ ਨੇ ਸਿੱਖਾਂ ਦੇ ਗੁਰਦੁਆਰਿਆਂ ਦੇ ਵਿੱਚ ਆਪਣੀ ਗੱਲ ਚਲਾਈ ਹੈ, ਮੈਨੂੰ ਇੱਕ ਦੱਸ ਦਿਓ ਜਿਹੜਾ ਜਿੰਦਾ ਬੈਠਾ ਹੋਵੇ। ਔਰ ਉਹਨਾਂ ਸਭ ਸਰਕਾਰਾਂ ਦਾ ਅੱਜ ਤੁਸੀਂ ਕਹਿ ਲਓ ਕਾਂਗਰਸ ਅੱਜ ਕਿੱਥੇ ਕਹਿ ਗਈ, ਤੁਹਾਡਾ ਹਸ਼ਰ ਵੀ ਕਾਂਗਰਸ ਵਰਗਾ ਨਾ ਹੋਵੇ। ਤੁਸੀਂ ਇਹਨਾਂ ਦਾ ਜਿਹੜੀ ਬਾਂਹ ਫੜ ਕੇ ਕੋਈ ਕੰਮ ਕਰਾਉਂਦੇ ਪਏ ਹੋ ਨਾ, ਉਹ ਛੱਡ ਦਿਓ। ਇਹ ਮੈਂ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ। ਇਸ ਨੂੰ ਸਾਨੂੰ ਇਹ ਨਾ ਸੁਣਨਾ ਅਸੀਂ ਕੋਈ ਚੇਤਾਵਨੀ ਦੇ ਰਹੇ ਹਾਂ ਬਈ ਤੁਸੀਂ ਸਰਕਾਰ 'ਚ ਬੈਠੇ ਹੋ, ਸਾਡਾ ਕੀ ਕਰੋਗੇ, ਸਾਨੂੰ ਅੰਦਰ ਕਰੋਗੇ। ਪਰ ਮੈਂ ਇਹ ਚਾਹੁੰਦਾ ਕਿ ਹਿੰਦੁਸਤਾਨ ਦੀ ਸਰਕਾਰ ਅੱਜ ਦੁਨੀਆ ਵਿੱਚ ਵਰਲਡ ਵਾਰ ਸੁੱਟ, ਤੁਸੀਂ ਉਸ ਪਾਸੇ ਜਾਂਦੇ ਹੋ। ਇਹਨਾਂ ਦਾ ਜਿਹੜੇ ਗੁਰੂ ਦੇ ਦੋਖੀ ਹੈਗੇ, ਸਿੱਖ ਦੇ ਦੋਖੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼੍ਰੋਮਣੀ ਅਕਾਲੀ ਦਲ ਦੀ ਸਾਰੀ ਟੀਮ ਅੱਠਵੇਂ ਗੁਰੂ ਨਾਨਕ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਦੇ ਦਰ ਤੇ ਆਈ ਹੈ। ਇਹ ਉਹ ਦਰ ਸੀ ਜਦੋਂ ਬਾਲਾ ਪ੍ਰੀਤਮ ਇੱਥੇ ਆਏ ਤੇ ਉਹਨਾਂ ਨੇ ਆਪਣੇ ਸਤਵੇਂ ਗੁਰੂ ਨਾਨਕ ਗੁਰੂ ਹਰਰਾਏ ਪਾਤਸ਼ਾਹ ਨੂੰ ਇੱਕ ਵਾਅਦਾ ਕੀਤਾ ਸੀ ਕਿ ਮਲੇਸ਼ ਦੇ ਮੱਥੇ ਨਹੀਂ ਲੱਗਾਂਗਾ। ਔਰ ਮਲੇਸ਼ ਦੇ ਮੱਥੇ ਕਿਉਂ ਨਹੀਂ ਲੱਗਾਂਗਾ? ਕਿਉਂਕਿ ਉਸ ਵੇਲੇ ਵੀ ਗੁਰੂ ਘਰ ਦੇ ਵਿੱਚੋਂ ਵੀ ਜਿਹੜੇ ਮੈਂ ਸਮਝਦਾ ਵਾਂ ਕਿ ਪਿੱਠ 'ਚ ਛੁਰੇ ਮਾਰਨ ਵਰਗੇ ਰਾਮ ਰਾਈਏ ਸੀ, ਉਹਨਾਂ ਨੇ ਬਾਣੀ ਦੇ ਅਰਥ ਬਦਲਤੇ ਸੀਗੇ। ਔਰ ਕਿੱਡੀ ਵੱਡੀ ਗੱਲ ਹੈ ਕਿ ਗੁਰੂ ਅੱਠਵੇਂ ਪਾਤਸ਼ਾਹ ਇਸ ਸਥਾਨ ਤੇ ਬੈਠਣ ਰਾਜਾ ਜੈ ਸਿੰਘ ਦੇ ਬੰਗਲੇ ਤੇ, ਔਰ ਔਰੰਗਜ਼ੇਬ ਦੇ ਮੱਥੇ ਨਾ ਲੱਗਣ, ਉਸ ਨੂੰ ਦਰਸ਼ਨ ਨਾ ਦੇਣ। ਅੱਜ ਅਸੀਂ ਉਸੇ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਦੇ ਦਰ ਤੇ ਆਏ ਹਾਂ, ਅਰਦਾਸ ਕਰਨ ਆਏ ਹਾਂ। ਸੱਚੇ ਪਾਤਸ਼ਾਹ, ਅੱਜ ਸਾਡੇ ਵਿੱਚੋਂ ਵੀ ਜਿਹੜੇ ਮਲੇਸ਼ ਨੇ, ਸਾਡੇ ਵਿੱਚੋਂ ਵੀ ਜਿਹੜੇ ਰਾਮ ਰਾਈਏ ਨੇ, ਸਾਡੇ ਵਿੱਚੋਂ ਵੀ ਜਿਹੜੇ ਧੀਰ ਮਲੀਏ ਨੇ, ਅੱਜ ਉਹ ਸਰਕਾਰਾਂ ਦੀ ਪਿੱਠ ਠੋਕਦੇ ਪਏ ਨੇ। ਅੱਜ ਉਹ ਉਹਨਾਂ ਲੋਕਾਂ ਦੀ ਪਿੱਠ ਠੋਕ ਰਹੇ ਨੇ ਜਿਹੜੇ ਗੁਰੂ ਘਰ ਨੂੰ, ਅੱਜ ਗੁਰੂ ਦੀ ਸਿੱਖੀ ਨੂੰ ਚੈਲੰਜ ਕਰਦੇ ਪਏ ਨੇ, ਗੁਰੂ ਘਰਾਂ ਦੇ ਨਿਜ਼ਾਮ ਦੇ ਵਿੱਚ ਦਖਲ ਦਿੰਦੇ ਪਏ ਨੇ। ਮੈਂ ਸਮਝਦਾ ਸਾਡੀ ਲੜਾਈ ਉਸ ਸੋਚ ਦੇ ਨਾਲ ਹੈ ਔਰ ਸਰਕਾਰਾਂ ਨੂੰ ਇਹ ਕਹਿਣਾ ਚਾਹੁੰਦੇ ਆ ਕਿ ਜਿਸ ਤਰੀਕੇ ਨਾਲ ਤੁਹਾਡੇ ਵਜ਼ੀਰ ਇਹਨਾਂ ਦੀ ਪਿੱਠ ਠੋਕ ਰਹੇ ਨੇ ਔਰ ਗਲਤ ਫੈਸਲੇ ਕਰ ਰਹੇ ਨੇ, ਤੁਹਾਡਾ ਇੱਕੋ ਹੀ ਕੰਮ ਹੈ ਕਿ ਅਸੀਂ ਗੁਰੂ ਘਰ ਤੇ ਕਬਜ਼ੇ ਕਿੱਦਾਂ ਕਰਨੇ ਨੇ। ਮੈਂ ਸਮਝਦਾ ਵਾਂ ਕਿ ਇਸ ਗੁਰੂ ਘਰ ਤੇ ਕਬਜ਼ੇ ਇੰਦਰਾ ਗਾਂਧੀ ਨੇ ਸਰਕਾਰੀ ਬੋਰਡ ਬਣਾ ਕੇ ਕੀਤਾ ਸੀ। ਅਕਾਲੀ ਦਲ ਨੇ ਜਦੋਜਹਿਦ ਕੀਤਾ ਸੀ, ਗੋਡਿਆਂ 'ਚ ਡਿੱਗ ਕੇ ਮਾਫੀ ਮੰਗੀ ਸੀ ਇੰਦਰਾ ਨੇ ਔਰ ਇਲੈਕਸ਼ਨਾਂ ਕਰਾਈਆਂ, ਦੁਬਾਰਾ ਅਕਾਲੀ ਦਲ ਆਇਆ ਸੀਗਾ। ਇਹ ਜਿੰਨਾ ਮਰਜ਼ੀ ਡਿਲੇ ਕਰ ਲੈਣ, ਸੰਗਤ ਇਸ ਵੇਲੇ ਇਹਨਾਂ ਨੂੰ ਕੱਢਣਾ ਚਾਹੁੰਦੀ ਹੈ। ਮੈਂ ਸਮਝਦਾ ਇਸ ਸੰਗਤ ਦੇ ਵਿੱਚ ਗੁਰੂ ਦਾ ਜਿਹੜੀ ਸੋਚ ਹੈ ਉਹ ਵਰਤੇਗੀ। ਗੁਰੂ ਸਾਹਿਬ ਇਹਨਾਂ ਮਲੇਛਾਂ ਨੂੰ ਕਦੀ ਮਾਫ ਨਹੀਂ ਕਰਨਗੇ, ਜਿਨ੍ਹਾਂ ਦੇ ਰਾਜ ਦੇ ਵਿੱਚ ਗੁਰੂ ਘਰਾਂ, ਜਿੱਦਾਂ ਸਰਨਾ ਸਾਹਿਬ ਨੇ ਦੱਸਿਆ ਕਿ ਕਿਹੜੇ ਕਿਹੜੇ ਗੁਰੂ ਘਰ 'ਚ ਕਿਹੜੇ ਕੰਮ ਨਹੀਂ ਹੋਏ। ਸਾਡੇ ਸਕੂਲਾਂ ਦੇ ਹਾਲ ਕੀ ਹੈ, ਸਾਢੇ ਚਾਰ ਸੌ ਕਰੋੜ ਇਹ ਮੈਨੇਜਮੈਂਟ ਕਾਹਦੀ ਕਰ ਰਹੇ ਨੇ? ਅੱਜ ਗੁਰਦੁਆਰਾ ਰਕਾਬਗੰਜ ਸਾਹਿਬ 'ਚ ਬਹੁਤ ਵੱਡੀ ਅੱਗ ਲੱਗੀ ਹੈ ਉੱਥੋਂ ਦੇ ਟਰਾਂਸਫਾਰਮਰ 'ਚ ਬਿਜਲੀ ਦੇ ਨੂੰ, ਔਰ ਏਡੀ ਵੱਡੀ ਅੱਗ ਲੱਗੀ ਕਿ ਗੁਰੂ ਘਰ ਦਾ ਵੀ ਨੁਕਸਾਨ ਹੋ ਸਕਦਾ ਸੀਗਾ। ਔਰ ਜਿਹੜਾ ਸਟਾਫ ਹੈ ਬਿਜਲੀ ਦਾ, ਉਹ ਕਈ ਵਾਰੀ ਲਿਖ ਕੇ ਦੇ ਚੁੱਕਾ ਕਿ ਇਸ ਨੂੰ ਬਦਲਿਆ ਜਾਵੇ, ਲੋਡ ਇੰਨਾ ਜ਼ਿਆਦਾ ਨੁਕਸਾਨ ਹੋਏਗਾ, ਲੇਕਿਨ ਇਹਨਾਂ ਕੋਲ ਮੰਤਰੀਆਂ ਦੇ ਚਰਨ ਪਰਸਣ ਦਾ ਸਮੇਂ ਹੈਗਾ, ਇਹਨਾਂ ਕੋਲ ਗੁਰੂ ਦੀ ਗੋਲਕ ਚੋਂ ਮੈਂਬਰ ਖਰੀਦਣ ਦਾ ਸਮੇਂ ਹੈਗਾ, ਇਹ ਟਰਾਂਸਫਾਰਮਰ ਬਦਲਣ ਦਾ, ਇਹ ਟੀਮਾਂ ਦੇਣ ਦਾ, ਇਹ ਪ੍ਰੋਵੀਡੈਂਟ ਫੰਡ ਜੋ ਸਟਾਫ ਦਾ ਹੱਕ ਬਣਦਾ ਉਹ ਦੇਣ ਦਾ ਹੱਕ ਨਹੀਂ ਹੈ। ਕੱਲ ਸਾਡਾ ਡੈਲੀਗੇਸ਼ਨ ਪ੍ਰਧਾਨ ਮੰਤਰੀ ਕੋਲ ਜਾਏਗਾ, ਆਪਣੀ ਰਿਪਰੈਜ਼ੈਂਟੇਸ਼ਨ ਦੇ ਕੇ ਜਾਏਗਾ ਔਰ ਇੱਕ ਸਖਤ ਰਿਪਰੈਜ਼ੈਂਟੇਸ਼ਨ ਹੋਏਗੀ। ਮੈਂ ਸਮਝਦਾ ਸੀ ਪ੍ਰਧਾਨ ਮੰਤਰੀ ਨੂੰ ਸਰਨਾ ਸਾਹਿਬ, ਮੈਂ, ਅਸੀਂ ਸਾਰੇ ਖੁਦ ਦੇ ਕੇ ਆਵਾਂਗੇ।
ਪਿਛਲੇ ਪੂਰੇ ਸਾਢੇ ਤਿੰਨ ਸਾਲ ਤੋਂ ਜਿਹੜੇ ਮੈਂਬਰ ਸਾਡੇ ਬਾਈ ਜਿੱਤ ਕੇ ਆਏ ਸਨ ਔਰ ਉਸ ਤੋਂ ਬਾਅਦ ਤਿੰਨ ਮੈਂਬਰ ਜਿਹੜੇ ਸਨ, ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਸਨ, ਉਹਨਾਂ ਦੇ ਪੰਜੀ ਤੋਂ ਬਾਅਦ ਇਹਨਾਂ ਨੂੰ ਹਰ ਵਕਤ ਆਪਣੀ ਹਾਰ ਦਾ ਜਿਹੜਾ ਸੀ ਡਰ ਸਤਾਉਂਦਾ ਰਿਹਾ। ਅਸੀਂ ਬੜੀ ਕੋਸ਼ਿਸ਼ ਕੀਤੀ, ਪਰ ਗੱਲ ਇਹ ਹੈਗੀ ਕਿ ਗੁਰੂ ਦੀ ਗੋਲਕ ਜਿਸ ਤਰ੍ਹਾਂ ਇਹ ਵਰਤਨ, ਮੈਂ ਇਹ ਕਹਿਣ ਤੋਂ ਗੁਰੇਜ਼ ਨਹੀਂ ਕਰਾਂਗਾ, ਸੱਠ ਲੱਖ, ਚਾਲੀ ਲੱਖ, ਵੀਹ ਲੱਖ, ਤੀਹ ਲੱਖ, ਔਰ ਇਹਨਾਂ ਦੇ ਮੈਂਬਰਾਂ ਨੇ ਮੇਰੇ ਕੋਲੋਂ ਅਠਾਈ ਲੱਖ, ਤੀਹ ਤੀਹ ਲੱਖ ਰੁਪਏ ਲੈ ਕੇ ਵੋਟ ਮੈਨੂੰ ਪਾਉਣ ਦਾ ਕੀਤਾ। ਇਹਨਾਂ ਨੂੰ ਡਰ ਸੀ ਕਿ ਜੇ ਇਹ ਉੱਨੀ ਵੀਹ ਤੇ ਵੀ ਰਹੇ, ਇੱਕੀ ਤੇ ਵੀ ਰਹੇ, ਤੇ ਅਸੀਂ ਅਸੀਂ ਹਾਰ ਜਾਣਾ ਹੈ, ਅਸੀਂ ਨਹੀਂ ਜਿੱਤ ਸਕਦੇ। ਪਰ ਜੋ ਇਹਨਾਂ ਨੇ ਕੀਤਾ ਹੈ, ਟੀਚਰਾਂ ਦੀਆਂ ਤਨਖਾਹਾਂ ਦੇਣ ਜੋਗੇ ਇਹਨਾਂ ਕੋਲ ਪੈਸੇ ਨਹੀਂ ਹੈਗੇ, ਪਰ ਮੈਂਬਰਾਂ ਦੀਆਂ ਜ਼ਰੂਰਤਾਂ ਭਰਨ ਵਾਸਤੇ ਇਹਨਾਂ ਕੋਲ ਢੇਰ ਸਾਰੇ ਪੈਸੇ ਨੇ। ਕੋਈ ਐਸਾ ਮੈਂਬਰ ਜਿਹੜਾ ਸਾਡੇ ਚੋਂ ਗਿਆ ਹੈ, ਕੋਈ ਨਹੀਂ ਕਹਿ ਸਕਦਾ।
ਕਿਸੇ ਨੇ ਆਪਣੀ ਨੂੰਹ ਲਵਾ ਲਈ ਹੈ, ਕਿਸੇ ਨੇ ਪੈਸੇ ਲਵਾ ਲੈਣ, ਕਿਸੇ ਨੇ ਆਪਣੀ ਭੈਣ ਦਾ ਅੱਸੀ ਲੱਖ ਰੁਪਈਆ ਇਹਨਾਂ ਕੋਲ ਲੈ ਲਿਆ ਜੀ, ਮੈਨੂੰ ਅੱਸੀ ਲੱਖ ਰੁਪਈਆ ਤੁਸੀਂ ਦੇਣਾ, ਪਿਛਲਾ ਦਿਓ। ਹਰ ਤਰ੍ਹਾਂ ਦੀ ਕੁਕਰਮ ਇਹਨਾਂ ਨੇ ਕੀਤੇ ਨੇ ਦਿੱਲੀ ਕਮੇਟੀ ਤੇ ਕਾਬਜ ਰਹਿਣ ਲਈ, ਤਾਂ ਕਿ ਗੁਰੂ ਦੀ ਗੋਲਕ ਨੂੰ ਦਬ ਕੇ ਲੁੱਟ ਕੇ ਤੇ ਲੋਕਾਂ 'ਚ ਮੈਂਬਰਾਂ 'ਚ ਵੰਡਿਆ ਜਾਵੇ ਤੇ ਅਸੀਂ ਇੱਥੇ ਕਬਜ਼ੇ ਕਰਕੇ ਸਰਕਾਰ ਦੇ ਹੱਥ 'ਚ ਗੁਰਦੁਆਰੇ ਦੇ ਕੇ ਆਪਣਾ ਕੰਮ ਪੂਰਾ ਕਰੀਏ। ਮੈਂ ਇਹ ਤੁਹਾਡੇ ਰਾਹੀਂ ਇਹ ਬੇਨਤੀ ਕਰਨੀ ਚਾਹੁੰਦਾ ਸਰਕਾਰ ਨੂੰ ਕਿ ਮੈਂ ਇਹ ਬੇਨਤੀ ਕਰਨੀ ਚਾਹੁੰਦਾ ਸਰਕਾਰ ਨੂੰ, ਤੁਸੀਂ ਇਹਨਾਂ ਹੱਥ ਖੇਡ ਜਾਓ, ਜੋ ਇਹਨਾਂ ਦੇ ਹੱਥ ਖੇਡ ਜਾਓ, ਸਾਨੂੰ ਕੋਈ ਨਹੀਂ, ਪਰ ਜਿਹੜੇ ਕਰਮ ਰਕਾਬਗੰਜ ਸਾਹਿਬ, ਬੰਗਲਾ ਸਾਹਿਬ,
ਸੀਸਗੰਜ ਸਾਹਿਬ,
ਸੀਸਗੰਜ ਸਾਹਿਬ, ਨਾਨਕ ਪਿਓ ਸਾਹਿਬ ਹੋਏ ਨੇ, ਉਹਨਾਂ ਦੀ ਇਨਕੁਆਇਰੀ ਕਰਾ ਲਓ। ਇਹ ਜੇ ਕੁਕਰਮ ਕਰਨ ਵਾਲੇ, ਜੇ ਤੁਸੀਂ ਇਹਨਾਂ ਦੀ ਵਾਗਡੋਰ ਰੱਖੋਗੇ, ਇਹਨਾਂ ਨੂੰ ਤਾਕਤ ਦਿਓਗੇ, ਤੇ ਮੈਂ ਇਹ ਕਹਿ ਸਕਦਾ ਤੁਹਾਡਾ ਵਕਤ ਵੀ ਥੋੜਾ ਫਿਰ ਇੱਥੇ ਰਾਜ ਕਰਨ ਦਾ। ਜਿਨ੍ਹਾਂ ਜਿਨ੍ਹਾਂ ਨੇ ਸਿੱਖਾਂ ਦੇ ਗੁਰਦੁਆਰਿਆਂ ਦੇ ਵਿੱਚ ਆਪਣੀ ਗੱਲ ਚਲਾਈ ਹੈ, ਮੈਨੂੰ ਇੱਕ ਦੱਸ ਦਿਓ ਜਿਹੜਾ ਜਿੰਦਾ ਬੈਠਾ ਹੋਵੇ। ਔਰ ਉਹਨਾਂ ਸਭ ਸਰਕਾਰਾਂ ਦਾ ਅੱਜ ਤੁਸੀਂ ਕਹਿ ਲਓ ਕਾਂਗਰਸ ਅੱਜ ਕਿੱਥੇ ਕਹਿ ਗਈ, ਤੁਹਾਡਾ ਹਸ਼ਰ ਵੀ ਕਾਂਗਰਸ ਵਰਗਾ ਨਾ ਹੋਵੇ। ਤੁਸੀਂ ਇਹਨਾਂ ਦਾ ਜਿਹੜੀ ਬਾਂਹ ਫੜ ਕੇ ਕੋਈ ਕੰਮ ਕਰਾਉਂਦੇ ਪਏ ਹੋ ਨਾ, ਉਹ ਛੱਡ ਦਿਓ। ਇਹ ਮੈਂ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ। ਇਸ ਨੂੰ ਸਾਨੂੰ ਇਹ ਨਾ ਸੁਣਨਾ ਅਸੀਂ ਕੋਈ ਚੇਤਾਵਨੀ ਦੇ ਰਹੇ ਹਾਂ ਬਈ ਤੁਸੀਂ ਸਰਕਾਰ 'ਚ ਬੈਠੇ ਹੋ, ਸਾਡਾ ਕੀ ਕਰੋਗੇ, ਸਾਨੂੰ ਅੰਦਰ ਕਰੋਗੇ। ਪਰ ਮੈਂ ਇਹ ਚਾਹੁੰਦਾ ਕਿ ਹਿੰਦੁਸਤਾਨ ਦੀ ਸਰਕਾਰ ਅੱਜ ਦੁਨੀਆ ਵਿੱਚ ਵਰਲਡ ਵਾਰ ਸੁੱਟ, ਤੁਸੀਂ ਉਸ ਪਾਸੇ ਜਾਂਦੇ ਹੋ। ਇਹਨਾਂ ਦਾ ਜਿਹੜੇ ਗੁਰੂ ਦੇ ਦੋਖੀ ਹੈਗੇ, ਸਿੱਖ ਦੇ ਦੋਖੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼੍ਰੋਮਣੀ ਅਕਾਲੀ ਦਲ ਦੀ ਸਾਰੀ ਟੀਮ ਅੱਠਵੇਂ ਗੁਰੂ ਨਾਨਕ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਦੇ ਦਰ ਤੇ ਆਈ ਹੈ। ਇਹ ਉਹ ਦਰ ਸੀ ਜਦੋਂ ਬਾਲਾ ਪ੍ਰੀਤਮ ਇੱਥੇ ਆਏ ਤੇ ਉਹਨਾਂ ਨੇ ਆਪਣੇ ਸੱਤਵੇਂ ਗੁਰੂ ਨਾਨਕ ਗੁਰੂ ਹਰਰਾਏ ਪਾਤਸ਼ਾਹ ਨੂੰ ਇੱਕ ਵਾਅਦਾ ਕੀਤਾ ਸੀ ਕਿ ਮਲੇਛ ਦੇ ਮੱਥੇ ਨਹੀਂ ਲੱਗਾਂਗਾ।
ਔਰ ਮਲੇਸ਼ ਦੇ ਮੱਥੇ ਕਿਉਂ ਨਹੀਂ ਲੱਗਾਂਗਾ? ਕਿਉਂਕਿ ਉਸ ਵੇਲੇ ਵੀ ਗੁਰੂ ਘਰ ਦੇ ਵਿੱਚੋਂ ਵੀ ਜਿਹੜੇ ਮੈਂ ਸਮਝਦਾ ਵਾਂ ਕਿ ਪਿੱਠ 'ਚ ਛੁਰੇ ਮਾਰਨ ਵਰਗੇ ਰਾਮ ਰਾਈਏ ਸੀ, ਉਹਨਾਂ ਨੇ ਬਾਣੀ ਦੇ ਅਰਥ ਬਦਲਤੇ ਸੀਗੇ। ਔਰ ਕਿੱਡੀ ਵੱਡੀ ਗੱਲ ਹੈ ਕਿ ਗੁਰੂ ਅੱਠਵੇਂ ਪਾਤਸ਼ਾਹ ਇਸ ਸਥਾਨ ਤੇ ਬੈਠਣ ਰਾਜਾ ਜੈ ਸਿੰਘ ਦੇ ਬੰਗਲੇ ਤੇ, ਔਰ ਔਰੰਗਜ਼ੇਬ ਦੇ ਮੱਥੇ ਨਾ ਲੱਗਣ, ਉਸ ਨੂੰ ਦਰਸ਼ਨ ਨਾ ਦੇਣ। ਅੱਜ ਅਸੀਂ ਉਸੇ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਦੇ ਦਰ ਤੇ ਆਏ ਹਾਂ, ਅਰਦਾਸ ਕਰਨ ਆਏ ਹਾਂ। ਸੱਚੇ ਪਾਤਸ਼ਾਹ, ਅੱਜ ਸਾਡੇ ਵਿੱਚੋਂ ਵੀ ਜਿਹੜੇ ਮਲੇਸ਼ ਨੇ, ਸਾਡੇ ਵਿੱਚੋਂ ਵੀ ਜਿਹੜੇ ਰਾਮ ਰਾਈਏ ਨੇ, ਸਾਡੇ ਵਿੱਚੋਂ ਵੀ ਜਿਹੜੇ ਧੀਰ ਮਲੀਏ ਨੇ, ਅੱਜ ਉਹ ਸਰਕਾਰਾਂ ਦੀ ਪਿੱਠ ਠੋਕਦੇ ਪਏ ਨੇ। ਅੱਜ ਉਹ ਉਹਨਾਂ ਲੋਕਾਂ ਦੀ ਪਿੱਠ ਠੋਕ ਰਹੇ ਨੇ ਜਿਹੜੇ ਗੁਰੂ ਘਰ ਨੂੰ, ਅੱਜ ਗੁਰੂ ਦੀ ਸਿੱਖੀ ਨੂੰ ਚੈਲੰਜ ਕਰਦੇ ਪਏ ਨੇ, ਗੁਰੂ ਘਰਾਂ ਦੇ ਨਿਜ਼ਾਮ ਦੇ ਵਿੱਚ ਦਖਲ ਦਿੰਦੇ ਪਏ ਨੇ। ਮੈਂ ਸਮਝਦਾ ਸਾਡੀ ਲੜਾਈ ਉਸ ਸੋਚ ਦੇ ਨਾਲ ਹੈ ਔਰ ਸਰਕਾਰਾਂ ਨੂੰ ਇਹ ਕਹਿਣਾ ਚਾਹੁੰਦੇ ਆ ਕਿ ਜਿਸ ਤਰੀਕੇ ਨਾਲ ਤੁਹਾਡੇ ਵਜ਼ੀਰ ਇਹਨਾਂ ਦੀ ਪਿੱਠ ਠੋਕ ਰਹੇ ਨੇ ਔਰ ਗਲਤ ਫੈਸਲੇ ਕਰ ਰਹੇ ਨੇ, ਤੁਹਾਡਾ ਇੱਕੋ ਹੀ ਕੰਮ ਹੈ ਕਿ ਅਸੀਂ ਗੁਰੂ ਘਰ ਤੇ ਕਬਜ਼ੇ ਕਿੱਦਾਂ ਕਰਨੇ ਨੇ। ਮੈਂ ਸਮਝਦਾ ਵਾਂ ਕਿ ਇਸ ਗੁਰੂ ਘਰ ਤੇ ਕਬਜ਼ੇ ਇੰਦਰਾ ਗਾਂਧੀ ਨੇ ਸਰਕਾਰੀ ਬੋਰਡ ਬਣਾ ਕੇ ਕੀਤਾ ਸੀ। ਅਕਾਲੀ ਦਲ ਨੇ ਜਦੋਜਹਿਦ ਕੀਤਾ ਸੀ, ਗੋਡਿਆਂ 'ਚ ਡਿੱਗ ਕੇ ਮਾਫੀ ਮੰਗੀ ਸੀ ਇੰਦਰਾ ਨੇ ਔਰ ਇਲੈਕਸ਼ਨਾਂ ਕਰਾਈਆਂ, ਦੁਬਾਰਾ ਅਕਾਲੀ ਦਲ ਆਇਆ ਸੀਗਾ। ਇਹ ਜਿੰਨਾ ਮਰਜ਼ੀ ਡਿਲੇ ਕਰ ਲੈਣ, ਸੰਗਤ ਇਸ ਵੇਲੇ ਇਹਨਾਂ ਨੂੰ ਕੱਢਣਾ ਚਾਹੁੰਦੀ ਹੈ। ਮੈਂ ਸਮਝਦਾ ਇਸ ਸੰਗਤ ਦੇ ਵਿੱਚ ਗੁਰੂ ਦਾ ਜਿਹੜੀ ਸੋਚ ਹੈ ਉਹ ਵਰਤੇਗੀ। ਗੁਰੂ ਸਾਹਿਬ ਇਹਨਾਂ ਮਲੇਛਾਂ ਨੂੰ ਕਦੀ ਮਾਫ ਨਹੀਂ ਕਰਨਗੇ, ਜਿਨ੍ਹਾਂ ਦੇ ਰਾਜ ਦੇ ਵਿੱਚ ਗੁਰੂ ਘਰਾਂ, ਜਿੱਦਾਂ ਸਰਨਾ ਸਾਹਿਬ ਨੇ ਦੱਸਿਆ ਕਿ ਕਿਹੜੇ ਕਿਹੜੇ ਗੁਰੂ ਘਰ 'ਚ ਕਿਹੜੇ ਕੰਮ ਨਹੀਂ ਹੋਏ। ਸਾਡੇ ਸਕੂਲਾਂ ਦੇ ਹਾਲ ਕੀ ਹੈ, ਸਾਢੇ ਚਾਰ ਸੌ ਕਰੋੜ ਇਹ ਮੈਨੇਜਮੈਂਟ ਕਾਹਦੀ ਕਰ ਰਹੇ ਨੇ? ਅੱਜ ਗੁਰਦੁਆਰਾ ਰਕਾਬਗੰਜ ਸਾਹਿਬ 'ਚ ਬਹੁਤ ਵੱਡੀ ਅੱਗ ਲੱਗੀ ਹੈ ਉੱਥੋਂ ਦੇ ਟਰਾਂਸਫਾਰਮਰ 'ਚ ਬਿਜਲੀ ਦੇ ਨੂੰ, ਔਰ ਏਡੀ ਵੱਡੀ ਅੱਗ ਲੱਗੀ ਕਿ ਗੁਰੂ ਘਰ ਦਾ ਵੀ ਨੁਕਸਾਨ ਹੋ ਸਕਦਾ ਸੀਗਾ। ਔਰ ਜਿਹੜਾ ਸਟਾਫ ਹੈ ਬਿਜਲੀ ਦਾ, ਉਹ ਕਈ ਵਾਰੀ ਲਿਖ ਕੇ ਦੇ ਚੁੱਕਾ ਕਿ ਇਸ ਨੂੰ ਬਦਲਿਆ ਜਾਵੇ, ਲੋਡ ਇੰਨਾ ਜ਼ਿਆਦਾ ਨੁਕਸਾਨ ਹੋਏਗਾ। ਲੇਕਿਨ ਇਹਨਾਂ ਕੋਲ ਮੰਤਰੀਆਂ ਦੇ ਚਰਨ ਪਰਸਣ ਦਾ ਸਮੇਂ ਹੈਗਾ, ਇਹਨਾਂ ਕੋਲ ਗੁਰੂ ਦੀ ਗੋਲਕ ਚੋਂ ਮੈਂਬਰ ਖਰੀਦਣ ਦਾ ਸਮੇਂ ਹੈਗਾ, ਇਹ ਟਰਾਂਸਫਾਰਮਰ ਬਦਲਣ ਦਾ, ਇਹ ਟੀਮਾਂ ਦੇਣ ਦਾ, ਇਹ ਪ੍ਰੋਵੀਡੈਂਟ ਫੰਡ ਜੋ ਸਟਾਫ ਦਾ ਹੱਕ ਬਣਦਾ ਉਹ ਦੇਣ ਦਾ ਹੱਕ ਨਹੀਂ ਹੈ। ਕੱਲ ਸਾਡਾ ਡੈਲੀਗੇਸ਼ਨ ਪ੍ਰਧਾਨ ਮੰਤਰੀ ਕੋਲ ਜਾਏਗਾ, ਆਪਣੀ ਰਿਪਰੈਜ਼ੈਂਟੇਸ਼ਨ ਦੇ ਕੇ ਜਾਏਗਾ ਔਰ ਇੱਕ ਸਖਤ ਰਿਪਰੈਜ਼ੈਂਟੇਸ਼ਨ ਹੋਏਗੀ। ਮੈਂ ਸਮਝਦਾ ਸੀ ਪ੍ਰਧਾਨ ਮੰਤਰੀ ਨੂੰ ਸਰਨਾ ਸਾਹਿਬ, ਮੈਂ, ਅਸੀਂ ਸਾਰੇ ਖੁਦ ਦੇ ਕੇ ਆਵਾਂਗੇ।
ਪਿਛਲੇ ਪੂਰੇ ਸਾਢੇ ਤਿੰਨ ਸਾਲ ਤੋਂ ਜਿਹੜੇ ਮੈਂਬਰ ਸਾਡੇ ਬਾਈ ਜਿੱਤ ਕੇ ਆਏ ਸਨ ਔਰ ਉਸ ਤੋਂ ਬਾਅਦ ਤਿੰਨ ਮੈਂਬਰ ਜਿਹੜੇ ਸਨ, ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਸਨ, ਉਹਨਾਂ ਦੇ ਪੰਜੀ ਤੋਂ ਬਾਅਦ ਇਹਨਾਂ ਨੂੰ ਹਰ ਵਕਤ ਆਪਣੀ ਹਾਰ ਦਾ ਜਿਹੜਾ ਸੀ ਡਰ ਸਤਾਉਂਦਾ ਰਿਹਾ।
ਅਸੀਂ ਬੜੀ ਕੋਸ਼ਿਸ਼ ਕੀਤੀ, ਪਰ ਗੱਲ ਇਹ ਹੈਗੀ ਕਿ ਗੁਰੂ ਦੀ ਗੋਲਕ ਜਿਸ ਤਰ੍ਹਾਂ ਇਹ ਵਰਤਨ, ਮੈਂ ਇਹ ਕਹਿਣ ਤੋਂ ਗੁਰੇਜ਼ ਨਹੀਂ ਕਰਾਂਗਾ, ਸੱਠ ਲੱਖ, ਚਾਲੀ ਲੱਖ, ਵੀਹ ਲੱਖ, ਤੀਹ ਲੱਖ, ਔਰ ਇਹਨਾਂ ਦੇ ਮੈਂਬਰਾਂ ਨੇ ਮੇਰੇ ਕੋਲੋਂ ਅਠਾਈ ਲੱਖ, ਤੀਹ ਤੀਹ ਲੱਖ ਰੁਪਏ ਲੈ ਕੇ ਵੋਟ ਮੈਨੂੰ ਪਾਉਣ ਦਾ ਕੀਤਾ। ਇਹਨਾਂ ਨੂੰ ਡਰ ਸੀ ਕਿ ਜੇ ਇਹ ਉੱਨੀ ਵੀਹ ਤੇ ਵੀ ਰਹੇ, ਇੱਕੀ ਤੇ ਵੀ ਰਹੇ, ਤੇ ਅਸੀਂ ਅਸੀਂ ਹਾਰ ਜਾਣਾ ਹੈ, ਅਸੀਂ ਨਹੀਂ ਜਿੱਤ ਸਕਦੇ। ਪਰ ਜੋ ਇਹਨਾਂ ਨੇ ਕੀਤਾ, ਟੀਚਰਾਂ ਦੀਆਂ ਤਨਖਾਹਾਂ ਦੇਣ ਜੋਗੇ ਇਹਨਾਂ ਕੋਲ ਪੈਸੇ ਨਹੀਂ ਹੈਗੇ, ਪਰ ਮੈਂਬਰਾਂ ਦੀਆਂ ਜ਼ਰੂਰਤਾਂ ਭਰਨ ਵਾਸਤੇ ਇਹਨਾਂ ਕੋਲ ਢੇਰ ਸਾਰੇ ਪੈਸੇ ਨੇ। ਕੋਈ ਐਸਾ ਮੈਂਬਰ ਜਿਹੜਾ ਸਾਡੇ ਚੋਂ ਗਿਆ ਹੈ, ਕੋਈ ਨਹੀਂ ਕਹਿ ਸਕਦਾ। ਕਿਸੇ ਨੇ ਆਪਣੀ ਨੂੰਹ ਲਵਾ ਲਈ ਹੈ, ਕਿਸੇ ਨੇ ਪੈਸੇ ਲਵਾ ਲੈਣ, ਕਿਸੇ ਨੇ ਆਪਣੀ ਭੈਣ ਦਾ ਅੱਸੀ ਲੱਖ ਰੁਪਈਆ ਇਹਨਾਂ ਕੋਲ ਲੈ ਲਿਆ, ਜੀ ਮੈਨੂੰ ਅੱਸੀ ਲੱਖ ਰੁਪਈਆ ਤੁਸੀਂ ਦੇਣਾ, ਪਿਛਲਾ ਦਿਓ। ਹਰ ਤਰ੍ਹਾਂ ਦੀ ਕੁਕਰਮ ਇਹਨਾਂ ਨੇ ਕੀਤੇ ਨੇ ਦਿੱਲੀ ਕਮੇਟੀ ਤੇ ਕਾਬਜ ਰਹਿਣ ਲਈ, ਤਾਂ ਕਿ ਗੁਰੂ ਦੀ ਗੋਲਕ ਨੂੰ ਦਬ ਕੇ ਲੁੱਟ ਕੇ ਤੇ ਲੋਕਾਂ 'ਚ ਮੈਂਬਰਾਂ 'ਚ ਵੰਡਿਆ ਜਾਵੇ ਤੇ ਅਸੀਂ ਇੱਥੇ ਕਬਜ਼ੇ ਕਰਕੇ ਸਰਕਾਰ ਦੇ ਹੱਥ 'ਚ ਗੁਰਦੁਆਰੇ ਦੇ ਕੇ ਆਪਣਾ ਕੰਮ ਪੂਰਾ ਕਰੀਏ। ਮੈਂ ਇਹ ਤੁਹਾਡੇ ਰਾਹੀਂ ਇਹ ਬੇਨਤੀ ਕਰਨੀ ਚਾਹੁੰਦਾ ਸਰਕਾਰ ਨੂੰ ਕਿ ਮੈਂ ਇਹ ਬੇਨਤੀ ਕਰਨੀ ਚਾਹੁੰਦਾ ਸਰਕਾਰ ਨੂੰ, ਤੁਸੀਂ ਇਹਨਾਂ ਹੱਥ ਖੇਡ ਜਾਓ, ਜੋ ਇਹਨਾਂ ਦੇ ਹੱਥ ਖੇਡ ਜਾਓ, ਸਾਨੂੰ ਕੋਈ ਨਹੀਂ, ਪਰ ਜਿਹੜੇ ਕਰਮ ਰਕਾਬਗੰਜ ਸਾਹਿਬ, ਬੰਗਲਾ ਸਾਹਿਬ,
ਸੀਸਗੰਜ ਸਾਹਿਬ,
ਸੀਸਗੰਜ ਸਾਹਿਬ, ਨਾਨਕ ਪਿਓ ਸਾਹਿਬ ਹੋਏ ਨੇ, ਉਹਨਾਂ ਦੀ ਇਨਕੁਆਇਰੀ ਕਰਾ ਲਓ। ਇਹ ਜੇ ਕੁਕਰਮ ਕਰਨ ਵਾਲੇ, ਜੇ ਤੁਸੀਂ ਇਹਨਾਂ ਦੀ ਵਾਗਡੋਰ ਰੱਖੋਗੇ, ਇਹਨਾਂ ਨੂੰ ਤਾਕਤ ਦਿਓਗੇ, ਤੇ ਮੈਂ ਇਹ ਕਹਿ ਸਕਦਾ ਤੁਹਾਡਾ ਵਕਤ ਵੀ ਥੋੜਾ ਫਿਰ ਇੱਥੇ ਰਾਜ ਕਰਨ ਦਾ। ਜਿਨ੍ਹਾਂ ਜਿਨ੍ਹਾਂ ਨੇ ਸਿੱਖਾਂ ਦੇ ਗੁਰਦੁਆਰਿਆਂ ਦੇ ਵਿੱਚ ਆਪਣੀ ਗੱਲ ਚਲਾਈ ਹੈ, ਮੈਨੂੰ ਇੱਕ ਦੱਸ ਦਿਓ ਜਿਹੜਾ ਜਿੰਦਾ ਬੈਠਾ ਹੋਵੇ। ਔਰ ਉਹਨਾਂ ਸਭ ਸਰਕਾਰਾਂ ਦਾ ਅੱਜ ਤੁਸੀਂ ਕਹਿ ਲਓ ਕਾਂਗਰਸ ਅੱਜ ਕਿੱਥੇ ਕਹਿ ਗਈ, ਤੁਹਾਡਾ ਹਸ਼ਰ ਵੀ ਕਾਂਗਰਸ ਵਰਗਾ ਨਾ ਹੋਵੇ। ਤੁਸੀਂ ਇਹਨਾਂ ਦਾ ਜਿਹੜੀ ਬਾਂਹ ਫੜ ਕੇ ਕੋਈ ਕੰਮ ਕਰਾਉਂਦੇ ਪਏ ਹੋ ਨਾ, ਉਹ ਛੱਡ ਦਿਓ। ਇਹ ਮੈਂ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ। ਇਸ ਨੂੰ ਸਾਨੂੰ ਇਹ ਨਾ ਸੁਣਨਾ ਅਸੀਂ ਕੋਈ ਚੇਤਾਵਨੀ ਦੇ ਰਹੇ ਹਾਂ ਬਈ ਤੁਸੀਂ ਸਰਕਾਰ 'ਚ ਬੈਠੇ ਹੋ, ਸਾਡਾ ਕੀ ਕਰੋਗੇ, ਸਾਨੂੰ ਅੰਦਰ ਕਰੋਗੇ। ਪਰ ਮੈਂ ਇਹ ਚਾਹੁੰਦਾ ਕਿ ਹਿੰਦੁਸਤਾਨ ਦੀ ਸਰਕਾਰ ਅੱਜ ਦੁਨੀਆ ਵਿੱਚ ਵਰਲਡ ਵਾਰ ਸੁੱਟ, ਤੁਸੀਂ ਉਸ ਪਾਸੇ ਜਾਂਦੇ ਹੋ। ਇਹਨਾਂ ਦਾ ਜਿਹੜੇ ਗੁਰੂ ਦੇ ਦੋਖੀ ਹੈਗੇ, ਸਿੱਖ ਦੇ ਦੋਖੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼੍ਰੋਮਣੀ ਅਕਾਲੀ ਦਲ ਦੀ ਸਾਰੀ ਟੀਮ ਅੱਠਵੇਂ ਗੁਰੂ ਨਾਨਕ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਦੇ ਦਰ ਤੇ ਆਈ ਹੈ। ਇਹ ਉਹ ਦਰ ਸੀ ਜਦੋਂ ਬਾਲਾ ਪ੍ਰੀਤਮ ਇੱਥੇ ਆਏ ਤੇ ਉਹਨਾਂ ਨੇ ਆਪਣੇ ਸੱਤਵੇਂ ਗੁਰੂ ਨਾਨਕ ਗੁਰੂ ਹਰਰਾਏ ਪਾਤਸ਼ਾਹ ਨੂੰ ਇੱਕ ਵਾਅਦਾ ਕੀਤਾ ਸੀ ਕਿ ਮਲੇਸ਼ ਦੇ ਮੱਥੇ ਨਹੀਂ ਲੱਗਾਂਗਾ। ਔਰ ਮਲੇਸ਼ ਦੇ ਮੱਥੇ ਕਿਉਂ ਨਹੀਂ ਲੱਗਾਂਗਾ? ਕਿਉਂਕਿ ਉਸ ਵੇਲੇ ਵੀ ਗੁਰੂ ਘਰ ਦੇ ਵਿੱਚੋਂ ਵੀ ਜਿਹੜੇ ਮੈਂ ਸਮਝਦਾ ਵਾਂ ਕਿ ਪਿੱਠ 'ਚ ਛੁਰੇ ਮਾਰਨ ਵਰਗੇ ਰਾਮ ਰਾਈਏ ਸੀ, ਉਹਨਾਂ ਨੇ ਬਾਣੀ ਦੇ ਅਰਥ ਬਦਲਤੇ ਸੀਗੇ। ਔਰ ਕਿੱਡੀ ਵੱਡੀ ਗੱਲ ਹੈ ਕਿ ਗੁਰੂ ਅੱਠਵੇਂ ਪਾਤਸ਼ਾਹ ਇਸ ਸਥਾਨ ਤੇ ਬੈਠਣ ਰਾਜਾ ਜੈ ਸਿੰਘ ਦੇ ਬੰਗਲੇ ਤੇ, ਔਰ ਔਰੰਗਜ਼ੇਬ ਦੇ ਮੱਥੇ ਨਾ ਲੱਗਣ, ਉਸ ਨੂੰ ਦਰਸ਼ਨ ਨਾ ਦੇਣ। ਅੱਜ ਅਸੀਂ ਉਸੇ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਦੇ ਦਰ ਤੇ ਆਏ ਹਾਂ, ਅਰਦਾਸ ਕਰਨ ਆਏ ਹਾਂ। ਸੱਚੇ ਪਾਤਸ਼ਾਹ, ਅੱਜ ਸਾਡੇ ਵਿੱਚੋਂ ਵੀ ਜਿਹੜੇ ਮਲੇਸ਼ ਨੇ, ਸਾਡੇ ਵਿੱਚੋਂ ਵੀ ਜਿਹੜੇ ਰਾਮ ਰਾਈਏ ਨੇ, ਸਾਡੇ ਵਿੱਚੋਂ ਵੀ ਜਿਹੜੇ ਧੀਰ ਮਲੀਏ ਨੇ, ਅੱਜ ਉਹ ਸਰਕਾਰਾਂ ਦੀ ਪਿੱਠ ਠੋਕਦੇ ਪਏ ਨੇ। ਅੱਜ ਉਹ ਉਹਨਾਂ ਲੋਕਾਂ ਦੀ ਪਿੱਠ ਠੋਕ ਰਹੇ ਨੇ ਜਿਹੜੇ ਗੁਰੂ ਘਰ ਨੂੰ, ਅੱਜ ਗੁਰੂ ਦੀ ਸਿੱਖੀ ਨੂੰ ਚੈਲੰਜ ਕਰਦੇ ਪਏ ਨੇ, ਗੁਰੂ ਘਰਾਂ ਦੇ ਨਿਜ਼ਾਮ ਦੇ ਵਿੱਚ ਦਖਲ ਦਿੰਦੇ ਪਏ ਨੇ।